ਮੈਂ ਸਮੁੱਚੇ ਪਰਿਵਾਰ ਤੋਂ ਜੋ ਸਿੱਧੂ ਪਰਿਵਾਰ ਹੈ ਸ਼ੰਤ ਸਿੰਘ ਟਾਰੀ ਵਾਲਿਆਂ ਦਾ ਦਰਜਾ ਬਰਦਾਦਾ ਉਹਨਾਂ ਦਾ ਧੰਨਵਾਦ ਕਰਦਾ ਜੋ ਹਰ ਸਾਲ ਬੜੀ ਸਿੱਦਕਤ ਦੀ ਮਿਹਨਤ ਕਰਕੇ ਇਕੱਲੇ ਇਹ ਸਾਰੇ ਪ੍ਰਬੰਧ ਦੇ ਪੈਸ਼ੀ ਦੇ ਕਰਦੇ ਨੇ ਇਹਨਾਂ ਦਾ ਧੰਨਵਾਦ ਕਰਦਾ ਆਪਣੇ ਦੇਸ਼ ਤੋਂ ਆਪਣੇ ਪਰਿਵਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਸਾਰਿਆਂ ਨੂੰ ਸਾਡੇ ਮੁਕੰਮਲ ਜਨੂ ਅਸੀਂ ਇਹਨਾਂ ਨੂੰ ਆਪਣੀ ਸ਼ਹਾਦਤ ਤੇ ਬੇਨਤੀ ਗ੍ਰਾਈ ਤੋਂ ਅਰਦਾਸ ਜੁਲਦ ਕਰਦਾ ਹੈ ਕਿ ਇਹ ਜੇ ਮੰਨ ਲਿਆ ਵੀ ਜਿਹੜੇ ਤੋਂ ਇਸ ਪਾਉ ਤੇ ਲੱਗੇ ਜਰ ਪਰਸ ਮੇਜੇ ਨੂੰ ਜੂਝੂ ਜੂਝੋ ਮਸਾਹੋ ਪਰਵਾਰਿਕ ਮੈਂਬਰ ਨੇ ਦੱਸਿਆ ਕਿ ਅੱਜ ਦੇ ਦਿਨ ਸਰਕਾਰੀ ਛੁੱਟੀ ਦਾ ਜਿਹੜਾ ਆਗਾਨ ਹੈ ਉਹ ਪੰਜਾਬ ਸਰਕਾਰ ਵੱਲੋਂ ਕਰਨਾ ਚਾਹੀਦਾ ਕਿ ਉਹ ਵੀ ਇੱਕ ਸ਼ਹੀਦ ਹੋਏ ਨੇ ਤੇ ਭਗਤ ਸਿੰਘ ਜੀ ਨੇ ਇਹਨਾਂ ਦੀਆਂ ਕਿਤਾਬਾਂ ਪੜ੍ਹੀਆਂ ਉਹ ਮੈਂ ਨੁਮਾਇੰਦੇ ਦੀ ਤਰਫੋਂ ਇਹ ਮਾਨ ਸਭਤਾ ਗੱਲ ਪਹੁੰਚਾ ਦਵਾਂ। ਛੋੜੀਆਂ ਕਮੀਆਂ ਛੋੜੀਆਂ-ਪੋਤੀਆਂ ਕਮੀਆਂ ਵੀ ਆਈਆਂ। ਉਹ ਵੀ ਦੂਰ ਹੋਣੀਆਂ ਜੀ। ਕਮੀਆਂ ਦੂਰ ਹੋਣਗੀਆਂ। ਕੋਈ ਕਮੀ ਨਹੀਂ ਰਹੇਗੀ। ਬਹੁਤ ਸਾਰੇ ਪੈਸੇ ਸੁਖੀ ਸਾਹਿਬ ਮੈਂ 25 ਕਰੋੜ ਦੇ ਲਾਗੇ ਚੱਲੇਗਾ ਪ੍ਰਬੰਧ ਕਰ ਰਿਹਾ। ਕਿਤੋਂ ਵੀ ਕਰੀਏ, ਸੈਂਟਰ ਸਰਕਾਰ ਕਿਉਂ ਕਰੀਏ? ਉਹ ਪ੍ਰਬੰਧ ਕਰਾਂਗੇ ਔਰ ਪੂਰੇ ਅਟਾਰੀ ਦੇ ਏਰੀਏ ਲਈ अज तो असी राजपदरी समागम किया है उस महान योद्धा की याद के अज उन्होंने शहादत हुई थी उन्होंने बहुत ही बहादुरी नाल लड़ाई की जी लड़ाई एक्चुअली सिख फोर्स फेवर जा भी रही थी बट जिदा हिस्टरी के ਅ ਦਿਖਾਇਆ ਗਿਆ ਹੈ ਕਿ ਕੁਝ ਗਦਾਰਾਂ ਕਰਕੇ ਉਹ ਲੜਾਈ ਅਸੀਂ ਫਾਈਨਲੀ ਨਹੀਂ ਜਿੱਤ ਪਾਈ ਬਟ ਉਹਨਾਂ ਦੀ ਜਿਹੜੀ ਸ਼ਹਾਦਤ ਸੀਗੀ ਉਹਨਾਂ ਦੀ ਜਿਹੜੀ ਬਰੇਵਰੀ ਸੀਗੀ ਉਹ ਹਰੇਕ ਪੰਨੇ ਦੇ ਵਿੱਚ ਲਿਖੀ ਗਈ ਹੈ ਮੈਂ ਤਾਂ ਇਹ ਆਸ ਕਰਦੀ ਹਾਂ ਕਿ ਹਰੇਕ ਸਕੂਲ ਦੇ ਬੱਚੇ ਨੂੰ ਇਸ ਮਹਾਨ ਯੋਧੇ ਬਾਰੇ ਪਤਾ ਹੋਵੇ ਤਾਂ ਜੋ ਉਹ ਇਨਸਪੀਰੇਸ਼ਨ ਲੈ ਸਕਣ ਇਹ ਜਿਹੜੀਆਂ ਜਿਹੜੀਆਂ ਕੁਝ ਇੱਥੇ ਵੀ ਜਿੱਦਾਂ ਕੁਝ ਡਿਮਾਂਡਸ ਵੀ ਆਈਆਂ ਹੈਗੀਆਂ ਕਿ ਇਹ ਜਿਹੜਾ ਮੈਮੋਰੀਅਲ ਹੈ ਇਹਨੂੰ ਹੋਰ ਸੋਨਾ ਬਣਾਉਣ ਲਈ ਅਸੀਂ ਆਲਰੇਡੀ ਇੱਕ ਪਲਾਨ ਬਣਾ ਚੁੱਕੇ ਹਾਂ ਸੋ ਇਸ ਮਹਾਨ ਅਯੋਧਾ ਨੂੰ ਯਾਦ ਕਰਨ ਲਈ ਜਿਹੜਾ ਆਮ ਟੂਰਿਸਟ ਵੀ ਅੰਮ੍ਰਿਤਸਰ ਆਉਂਦਾ ਹੈ ਉਹਨਾਂ ਨੂੰ ਵੀ ਇੱਕ ਇਹਨਾਂ ਬਾਰੇ ਸਾਰੀ ਇਹਨਾਂ ਦੀ ਹਿਸਟਰੀ ਬਾਰੇ ਜਿਹੜੀ ਸਾਡੀ ਹਿਸਟਰੀ ਹੈ ਉਹਦੇ ਬਾਰੇ ਪਤਾ ਲੱਗੇ ਇਸ ਲਈ ਪੰਜਾਬ ਸਰਕਾਰ ਕੰਮ ਕਰੇਗੀ ਮੈਮ ਰੱਖ ਰਖਾਵਾਸ ਤੇ ਕੁਝ ਖਾਸ ਧਿਆਨ ਦਿੱਤਾ ਜਾ ਰਿਹਾ ਜਾ ਰਿਹਾ ਹੈ ਉਹੀ ਮੈਂ ਮਨੁਜ ਰਿਸੀ ਜੀ ਕਿ ਇਨ ਫੈਕਟ ਅਸੀਂ ਬਹੁਤ ਹੀ ਇੱਕ ਵੱਡਾ ਵੱਡੇ ਪੱਧਰ ਦਾ ਇੱਕ ਪਲਾਨ ਬਣਾਇਆ ਹੈਗਾ सो नॉट जस्ट कि इतें बट ऑल्सो अठा अटारी के इन दाद के लिए समर्पित समार्क तो इतने है ही बट जनरली भी आ, एक असी सर्किट बना जा बनाना चाह रहे हैं है, जिदा असी प्लैन सबमिट कर, कर चुके हैं सो दैट जो भी टूरिस्ट भी आंता है उन्होंने भी पता होगा कि असी इतने भी जाना है इतने भी अपनी इंस्पीरेशन लेनी है, है इन्हों की कहानी जाननी है, है बच्चा भी एक ਅਸੀਂ ਇਨਫੈਕਟ ਜਿਹੜਾ ਪਲਾਨ ਬਣਾ ਰਹੇ ਹਾਂ ਉਹਦੇ ਵਿੱਚ ਜਿਹੜਾ ਨਵੀਂ ਪੀੜ੍ਹੀ ਹੈਗੀ ਐ AI ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੀ ਹੈ ਸੋ AI ਇਨੇਬਲ ਟੈਕਨੋਲੋਜੀ ਦੇ ਨਾਲ ਅਸੀਂ ਇਹ ਜਿਹੜੀ ਸ਼ਹਾਦਤ ਇਹ ਕੰਮ ਕਰ ਰਹੇ ਹੈਗੇ ਆ ਜੋ ਕਹਾਣੀ ਹੈ ਅੱਗੇ ਪਹੁੰਚਾਉਣ ਲਈ ਸੋ ਇਹ ਜਲਦੀ ਤੁਹਾਨੂੰ ਦੇਖਣ ਨੂੰ ਮਿਲੇਗੀ ਇਹ ਪਲਾਨ ਆਲਰੇਡੀ ਬਣ ਚੁੱਕਿਆ ਹੈਗਾ ਤੇ ਅਸੀਂ ਵੱਡੇ ਪੱਧਰ ਤੇ ਟੈਸਟ ਕਰਾਂਗੇ ਹਟ ਬਹੁਤ ਚੰਗਾ ਹੈ ਠੀਕ ਹੈ ਮੈਂ ਜੋ ਦੋਵੇ ਤੇ ਬੈਠ ਜਾਣਾ ਅणि ਮੇਰੇ ਸਾਹ ਪਾਤੇ ਤੇ ਜਿਹੜਾ ਸਮਾਗਮ ਕਰਾਇਆ ਜਾਦਾ ਅਕਾ ਸ਼ਾਮ ਸਿੰਘ ਪਾਦੀ ਵਾਲਾ ਯਾਦ ਦੇ ਵਿੱਚ ਤੇ ਕੀ ਕੀ ਅਰੇਂਜਮੈਂਟ ਕੀਤੀ ਤੇ ਕਹਿੰਦੇ ਕੀ ਕੀ ਸ਼ੈਡਿਊਲ ਕੀਤੀ ਆ ਇੱਕ ਤਾਂ ਸਰਦਾਰ ਸਾਡੇ ਜਿਹੜੇ ਸਿੱਖ ਜਰਨੈਲ ਪੰਜਾਬ ਦੇ ਜਰਨੈਲ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਰਾਜ ਦੀ ਫੌਜ ਦੇ ਵਿੱਚ ਕਹਿੰਦਾ ਬੜੀ ਬਾਤਰੀ ਦੇ ਨਾਲ ਅ ਬੜੀਆਂ ਜੰਗਾਂ ਔਰ ਜੰਗਾਂ ਫਤਿਹ ਕੀਤੀਆਂ ਔਰ ਅੱਜ 10 ਫਰਵਰੀ 1746 ਨੂੰ ਜਿਨ੍ਹਾਂ ਨੇ ਸੁਭਰਾਵਾਂ ਦੀ ਜਗਦੇ ਵਿੱਚ ਸ਼ਹਾਦਤ ਪਾਈ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਕਿਉਂਕਿ ਇਹ ੜਟਾਰੀ ਜਿਹੜਾ ਏ ਸਰਦਾਰ ਸ਼ਾਮ ਸਿੰਘ ਜੀ ਦਾ ਜਿਹੜਾ ਪੁਰਖਾਂ ਦਾ ਜ਼ਮੀਨ ਰਹੀ ਹੈ ਸੋ ਅੱਜ ਇੱਥੇ ਇੱਕ ਸੀਸਾਈਕਲ ਰੈਲੀ ਦਾ ਜਿਹੜਾ ਯੋਜਨ ਕੀਤਾ ਗਿਆ ਜਿਹੜੀ ਸਾਈਕਲ ਰੈਲੀ ਨੂੰ ਫਲੈਗ ਆਫ ਕਰਾਂਗੇ ਜਿਸ ਨੂੰ ਫਿਰ ਉਸ ਤੋਂ ਬਾਅਦ ਸ਼ਾਮ ਸਿੰਘ ੜਟਾਰੀ ਦਾ ਇੱਥੇ ਵੀ ਹੈ ਔਰ ੜਟਾਰੀ ਜਿੱਕੇ ਵੀ ਜਿਹੜਾ ਹੈ ਅੱਜ ਉਹਨਾਂ ਨੂੰ ਜਿਹੜਾ ਪ੍ਰਣਾਮ ਕਰਦੇ ਉਹਨਾਂ ਨੂੰ ਸ਼ਰਧਾਂਜਲੀ ਦੇ ਅੰਦੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਉਹਨਾਂ ਨੂੰ ਯਾਦ ਕਰਨ ਲਈ ਜਿਹੜੇ ਕਿਉਂਕਿ ਇਹ ਸਾਡੇ ਜਿਹੜੇ ਜਰਨੈਲ ਨੇ ਜਿੰਨੀ ਦੇਰ ਤੱਕ ਅਸੀਂ ਇਹਨਾਂ ਨੂੰ ਯਾਦ ਕਰਦੇ ਰਵਾਂਗੇ ਅਣਖ 11 ਦੇ ਵਿੱਚ ਪੰਜਾਬ ਦੀ ਜਿੱਤ ਵਿੱਚ ਔਰ ਅਣਖੀ ਯੋਧਿਆਂ ਨੂੰ ਯਾਦ ਕਰਨਾ ਔਰ ਉਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਹੀ ਜਿਹੜਾ ਹੈਗਾ ਉਹ ਸਾਡਾ ਫਰਜ਼ ਹੈ ਔਰ ਉਹਨਾਂ ਦੀ ਯਾਦ ਦੇ ਵਿੱਚ ਅੱਜ ਜਿਹੜਾ ਉਹਨਾਂ ਦਾ ਬਲਦਾਨ ਕੀ ਦਿਵਸ ਮਨਾਇਆ ਜਾ ਰਿਹਾ ਹੈ ਉਹਦੇ ਵਿੱਚ ਅਸੀਂ ਜਿਹੜਾ ਅੱਜ ਇੱਥੇ ਇੰਡੀਆ ਗੇਟ ਤੇ ਔਰ ਟਾਰੀ ਵਿਕੇ ਜਿਹੜਾ ਅੱਜ ਫੰਕਸ਼ਨ ਕਰਾਜੇ ਕਿ ਮੇਰੇ ਸਾਹਿਬ ਹਰ ਵਾਰੀ ਹਰ ਸਾਲੇ ਜਿਹੜਾ ਮਨਾਇਆ ਜਾਂਦਾ ਰਾਜਪਤਰੀ ਸਮਾਗਮ ਤੇ ਵੀ ਹਰ ਵਾਰੀ ਮੰਗਵਰੀ ਦਾ ਰਾਜਪਤਰੀ ਸਮਾਗਮ ਜਿਹੜਾ ਮਨਾਇਆ ਜਾਂਦਾ ਪਰ ਵੇਖਿਆ ਜਾਵੇ ਤਾਂ ਯਾਦ ਜਿਹੜੀ ਆ ਸਾਲਵਾ ਦੀ ਆਉਂਦੀ ਹੁਣ ਵੀ ਤੁਸੀਂ ਦੇਖ ਰਹੇ ਹੋ ਉੱਪਰ ਇਕੱਠਾ ਜਿਹੜੀਆਂ ਪਈਆਂ ਹੋਈਆਂ ਨੇ ਸਫਾਈ ਤੱਕ ਬੁੱਤ ਦੀ ਪੂਰਾ ਸਾਲ ਨਹੀਂ ਹੁੰਦੀ ਨਹੀਂ ਇਹ ਇਹ ਜਿਹੜਾ ਇਹਦੇ ਦੀ ਬਿਲਕੁਲ ਜਿਹੜਾ ਮੈਂ ਦੇਖਦਾ ਇਹਦੀ ਰਿਪੋਰਟ ਵੀ ਲੈਣਾ ਕਿਉਂ ਇਹ ਸਫਾਈ ਨਹੀਂ ਹੁੰਦੀ ਲੇਕਿਨ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹੋ ਜਿਹੜੀਆਂ ਯਾਦਗਾਰਾਂ ਨੇ ਉਹਦੇ ਲਈ ਇੱਕ ਸਪੈਸ਼ਲੀ ਜਿਹੜਾ ਬੀੰਕ ਬਣਾ ਕੇ ਇਹਦੇ ਉੱਤੇ ਡਿਊਟੀ ਲਗਾਵਾ ਕਿ ਜਿਹੜਾ ਹਰ ਸਾਲ ਮਤਲਬ ਹਰ ਰੋਜ਼ ਜਾਂ ਉਹਦੇ ਤੇ ਧਿਆਨ ਰੱਖਿਆ ਜਾਵੇ ਸਫਾਈ ਦਿੱਤੀ ਜਾਵੇ ਔਰ ਇਹਦਾ ਜੇ ਕੋ ਲੈਂਡਸਕੇਪਿੰਗ ਸਾਰਾ ਜਿਹੜਾ ਬਹੁਤ ਵਧੀਆ ਹੋਇਆ ਤਾਂ ਇਹਨਾਂ ਚੀਜ਼ਾਂ 'ਤੇ ਖਾਸ ਧਿਆਨ ਦਿੱਤਾ ਜਾਵੇ ਕਰੋੜਾਂ ਰੁਪਏ ਲੱਗਤ ਨਾਲ ਸਾਰੀ ਇਮਾਰਤ ਤਿਆਰ ਹੋਈ ਹੈ ਜੀ ਹਾਲ ਤੁਸੀਂ ਦੇਖੋ ਪੇਂਟ ਵੀ ਹੋਇਆ ਲੰਬੇ ਸਮੇਂ ਤੋਂ ਟਾਈਲਾਂ ਵੀ ਜਿਹੜੀਆਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹੋ ਜੀਆਂ ਕਈ ਜਗ੍ਹਾ ਤੇ ਕਮੀਆਂ ਹੈਗੀਆਂ ਜਿਹਨਾਂ ਨੂੰ ਗੂੜ ਕੀਤਾ ਜਾ ਰਿਹਾ ਮੈਂ ਆਪ ਵੀ ਦੱਸ ਦੇਣਾ ਜਿਵੇਂ ਸਾਡੇ ਗੋਲਡਨ ਗੇਟ ਬਣਿਆ ਹੁੰਦਾ ਉਹਦੇ ਵਿੱਚ ਵੀ ਜਿਹੜੀਆਂ ਲਾਈਟਾਂ ਕਾਫੀ دیر ਤੋਂ ਬੰਦ ਨੇ ਉਹ ਵੀ ਇਮੀਡੀਏਟ ਆਰਡਰ ਕਰ ਦਿੱਤੇ ਗਏ ਨੇ ਔਰ ਕੁਝ ਦਿਨਾਂ ਦੇ ਵਿੱਚ ਉਹ ਵੀ ਜਗਮਗ ਜਗਮਗ ਦਿਸੇਗੀ ਔਰ ਜਿਹੜੀਆਂ ਇਹੋ ਜਿਹੇ ਸਾਡੀਆਂ ਆ ਖਾਸ ਯੋਧਿਆਂ ਦੀਆਂ ਯਾਦਗਾਰਾਂ ਨੇ ਜਾਂ ਕੋਈ ਵੀ ਸਾਡੇ ਆਜ਼ਾਦੀ ਪਰਵਾਨਿਆਂ ਦੀਆਂ ਯਾਦਗਾਰਾਂ ਨੇ ਇਹਦੇ ਲਈ ਵੀ ਇੱਕ ਵਿੰਗ ਬਣਾ ਦਿਆਵਾਂ ਜਿਹਦੇ ਵਿੱਚ ਇੱਕ ਸੁਪਰਵਾਈਜ਼ਰ ਦੇ ਨਾਲ ਸਟਾਫ ਦੀ ਡਿਊਟੀ ਲਗਾਏ ਲਗਾਵਾਂਗੇ ਜਿਹੜਾ ਬਿਲਕੁਲ ਇਹਦੇ ਉੱਤੇ ਧਿਆਨ ਰੱਖਿਆ ਜਾਏਗਾ ਉਹ ਵੱਖਰਾ ਹੀ ਵਿੰਗ ਹੋਏਗਾ ਜਿਹੜਾ ਇਹਨਾਂ ਯਾਦਗਾਰਾਂ ਵੱਲ ਧਿਆਨ ਦੇਗਾ जनरल श्याम सिंह अटारी की जो शहादत है वो हम सब के लिए एक एक मिसाल है कि किस तरीके से देश को आगे रखकर कौम को आगे रखकर उन्होंने अपने कामें किया होती थी और आज इस अवसर पर जनरल शाम सिंह अटारी ट्रस्ट ने एक मेमोरियल साइकिल राइड की घोषणा की है ऐलान किया है और हम इस माध्यम से सबको बताना चाहते हैं कि जो भी ये देख रहे हैं कि अगले साल आइए हमारे साथ जुड़िए और इस मेमोरियल साइकिल राइड का हिस्सा बनिए और जो जज्बा अटारी में माजे में इतना कायम है उसको हम और भी बढ़ाएं सरकारें क्या भूलती जा रही हैं इन चीज़ों को तो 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 नहीं नहीं। देखिए ये जो फंक्शन है हमेशा एक राज्य स्तर पर ही हुआ है तो हम तो हर बार राज्य सरकार का शुक्रिया अदा ही करना चाहेंगे कि उन्होंने हमेशा से इस को सपोर्ट किया है और इसके लिए हमें पूरी पूरी तरीके से कोऑपरेशन दी है हाँ ये हम जरूर मांगेंगे कि अगले साल जब और भी बड़ी मात्रा में लोग आके इस मेमोरियल साइकिल राइड का हिस्सा बने तब हमें एडमिनिस्ट्रेशन की बहुत जरूरत पड़ेगी आज तो इतनी साइकिल्स नहीं है पर हमें उम्मीद है कि काफ़ी सारे साइकिल्स होंगे अगले साल